ਆਪਾਂ ਖੜੇ ਆ ਜੀ Baskin Robbins।
Baskin Robbins.
ਹਾਂਜੀ।
ਜੀ, ਇਹ ਕੀ ਲੋਕੇਸ਼ਨ ਪੈਂਦੀ ਜੀ ਇਹਦੀ?
ਇਹ ਭਾਈ ਨੈਸ਼ਨਲ ਹਾਈਵੇ ਆ ਤੇ ਨੀਅਰ ਮੈਕੜੀ ਆ।
ਜੀ। ਜੀ।
ਇਹ ਨੈਕੜੀ ਮੈਕੜੀ ਵਾਲੀ ਮਾਰਕੀਟ ਆ ਜੀ।
ਮੈਂ
ਫੋਨ ਨੰਬਰ ਅਠਾਸੀ ਸੱਤ ਤੇਈ ਅਠੱਤਰ ਸੱਤ ਪਚਾਨਵੇਂ।
ਆਰਾਮ ਨਾਲ ਬੋਲੋ ਜੀ, ਦਰਸ਼ਕਾਂ ਤੱਕ ਪਹੁੰਚੇ ਆਰਾਮ ਨਾਲ।
ਅਠਾਸੀ ਸੱਤ ਤੇਈ ਅਠੱਤਰ ਸੱਤ ਪਚਾਨਵੇਂ। ਜੀ ਆਈਸਕ੍ਰੀਮ ਕੇਕ ਵੀ ਹੁੰਦੇ ਆ ਜੀ ਤੇ ਸੰਡੇ ਵੀ ਹੁੰਦੇ ਆ ਤੇ ਪ੍ਰੀ ਪੈਕ ਹੁੰਦੇ ਆ ਆਪਣੇ ਕੋਲ ਤੇ ਰੋਲ ਕੇਕ ਹੁੰਦੇ ਆ, ਸ਼ੇਕ ਵੀ ਬਣ ਜਾਂਦਾ, ਹਰ ਹਰ ਆਈਸਕ੍ਰੀਮ ਦਾ ਸ਼ੇਕ ਵੀ ਬਣ ਜਾਂਦਾ। ਬੱਚਿਆਂ ਲਈ ਸਪੈਸ਼ਲ ਸੰਡੇ ਆ ਜੀ, ਆਈਸਕ੍ਰੀਮ ਹੈ ਜੀ।
ਹੋਰ ਸਟਿੱਕਾਂ ਵੀ ਹੈਗੀਆਂ?
ਹਾਂਜੀ, ਸਟਿੱਕਾਂ ਵੀ ਹੈਗੀਆਂ, ਰੋਲ ਕੇਕ ਵੀ ਹੈ ਜੀ।
ਕਿੰਨੀਆਂ ਕੁ ਵੈਰਾਈਟੀਆਂ ਹੋ ਜਾਂਦੀਆਂ ਤਕਰੀਬਨ?
ਵੈਰਾਈਟੀ ਆਪਣੇ ਕੋਲ ਜੀ ਬੱਤੀ ਤਰ੍ਹਾਂ ਦੇ ਫਲੇਵਰ ਹੈ ਆਈਸਕ੍ਰੀਮ ਦੇ ਤੇ ਬੱਤੀ ਤਰ੍ਹਾਂ ਦੇ ਸ਼ੇਕ ਬਣ ਜਾਂਦੇ ਆਪਣੇ ਕੋਲ।
ਜੀ।
ਕੇਕ ਹੈ ਜੀ pistachio caramel, blueberry cheese cake, lotus Biscoff
ਜੀ,
ਆ chocolate truffle, red velvet, pineapple, KitKat. ਆ ਰੋਲ ਕੇਕ ਹੈ ਜੀ, lotus Biscoff, red velvet, Iranian ਪਿਸਤਾ ਕੁਲਫੀ।
ਐਕਚੁਅਲੀ ਆਇਆ ਸੀ, ਪਹਿਲਾਂ ਵੀ ਆਇਆ ਸੀ, ਕੇਕ ਇਹਨਾਂ ਕੋਲ ਲੈ ਗਿਆ ਸੀਗਾ। ਕੇਕ ਇਹਨਾਂ ਦਾ ਵੈਰੀ ਗੁੱਡ ਆ ਅਤੇ ਟੇਸਟ ਵੀ ਵਧੀਆ ਵਾ ਐਂਡ ਵਿਦਆਊਟ ਯਾਨੀ ਕਿ ਇਹ ਮੈਦਾ ਕੇਕ ਦਿੰਦੇ ਆ ਅਤੇ ਵਿਦਆਊਟ ਐਗ ਆ।
ਰੇਟ ਆਪਣੇ ਕੋਲ ਜੀ ਸੱਤ ਸੌ ਸਟਾਰਟਿੰਗ ਹੋ ਜਾਂਦੇ ਕੇਕ।
ਬਿਲਕੁਲ ਵੈਜ ਹੈ ਜੀ?
ਹਾਂਜੀ ਹਾਂਜੀ, ਪਿਓਰ ਵੈਜ ਹੈ ਜੀ, ਸੌ ਸੌ ਪਰਸੈਂਟ ਵੈਜ ਹੈ ਜੀ।
Pure veg ਹੈ। ਖੁਸ਼ਖਬਰੀ ਹੈ ਜੀ, ਅੱਜ ਕਿੱਥੇ ਪਹੁੰਚੇ ਆ? ਅੱਜ ਅਸੀਂ ਪਹੁੰਚੇ ਆ Baskin Robbins, Baskin Robbins McDonald ਦੇ ਬਿਲਕੁਲ ਸਾਹਮਣੇ ਅੰਦਰ ਮਾਰਕੀਟ ਦੇ ਵਿੱਚ ਹਾਈਵੇ ਤੇ ਖੁੱਲ ਗਿਆ ਜੀ, ਜਿੱਥੇ ਕੇਕ ਕੇਕ ਔਰ ice cream, cake, ice cream, shake ਬਹੁਤ ਹੀ ਵਧੀਆ ਨਕੋਦਰ ਦੀ ਬੈਸਟ ਕੁਆਲਿਟੀ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ ਗਈ ਆ। ਨਕੋਦਰ ਦੇ ਹਾਈਵੇ ਤੇ ਖੁੱਲੀ ਆ ਜੀ, ਬਿਲਕੁਲ ਮੈਕਡੋਨਲਡ ਦੇ ਬਿਲਕੁਲ ਸਾਹਮਣੇ Baskin Robbins cake and bake.
ਜੀ ਪਹੁੰਚ ਗਏ ਬਾਸਕਿਨ ਰੋਬਿਨਸ ਦੇ ਅੰਦਰ, ਗੱਲਬਾਤ ਕਰ ਲੈਂਦੇ ਆ ਸਟੋਰ ਮੈਨੇਜਰ ਦੇ ਨਾਲ। ਭਾਈ ਜੈ ਹਿੰਦ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਸਰ? ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ।
ਵਧੀਆ ਸਰ?
ਹਾਂਜੀ ਹਾਂਜੀ।
ਬਿਲਕੁਲ ਸਾਹਮਣੇ ਦੇਖ ਕੇ ਦੱਸੋ, ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਕਿੱਥੇ ਖੜੇ ਜੀ ਅੱਜ ਆਪਾਂ, ਕਿੱਥੇ ਦੀ ਆ?
ਆਪਾਂ ਖੜ੍ਹੇ ਹਾਂ ਜੀ ਬਾਸਕਿਨ ਰੋਬਿਨਸ 'ਚ।
ਬਾਸਕਿਨ ਰੋਬਿਨ ਜੀ, ਇਹ ਕੀ ਲੋਕੇਸ਼ਨ ਪੈਂਦੀ ਜੀ ਇਹਦੀ?
ਹਾਂਜੀ। ਇਹ ਭਾਈ ਨੈਸ਼ਨਲ ਹਾਈਵੇ ਆ ਅਤੇ ਨੀਅਰ ਮੈਕੜੀ ਆ।
ਜੀ ਜੀ,
ਇਹ ਨੈਕੜੀ ਮੈਕੜੀ ਵਾਲੀ ਮਾਰਕੀਟ ਆ ਜੀ।
ਮੈਕਡੀ ਦੇ ਬਿਲਕੁਲ ਨਾਲ ਹਾਈਵੇ ਦੇ ਉੱਪਰ।
ਹਾਂਜੀ ਹਾਂਜੀ।
ਵਾਹ ਜੀ ਵਾਹ। ਲੋਕੇਸ਼ਨ ਇਹਦੀ ਹੋ ਗਈ। ਇਹਦਾ ਫੋਨ ਨੰਬਰ ਆਪਣਾ ਜੇ ਤੁਸੀਂ ਦੇ ਦਿਓ।
ਫੋਨ ਨੰਬਰ ਅਠਾਸੀ ਸੱਤ ਤੇਈ ਅਠੱਤਰ ਸੱਤ ਪਚਾਨਵੇਂ।
ਆਰਾਮ ਨਾਲ ਬੋਲੋ ਜੀ, ਦਰਸ਼ਕਾਂ ਤੱਕ ਪਹੁੰਚੇ ਆਰਾਮ ਨਾਲ। ਹਾਂ,
ਅਠਾਸੀ ਸੱਤ ਤੇਈ ਅਠੱਤਰ ਸੱਤ ਪਚਾਨਵੇਂ।
ਅੱਛਾ, ਹੁਣ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਕੀ ਕੀ ਵੈਰਾਈਟੀ ਹੈ ਜੀ ਆਪਣੇ ਕੋਲ?
ਆਪਣੇ ਕੋਲ ਜੀ ਆਈਸਕ੍ਰੀਮ ਕੇਕ ਵੀ ਹੁੰਦੇ ਆ ਜੀ ਅਤੇ ਸੰਡੇ ਵੀ ਹੁੰਦੇ ਆ ਅਤੇ ਪ੍ਰੀ ਪੈਕ ਹੁੰਦੇ ਆ ਆਪਣੇ ਕੋਲ ਜੀ ਅਤੇ ਰੋਲ ਕੇਕ ਹੁੰਦੇ ਆ, ਸ਼ੇਕ ਵੀ ਬਣ ਜਾਂਦਾ, ਹਰ ਹਰ ਆਈਸਕ੍ਰੀਮ ਦਾ ਸ਼ੇਕ ਵੀ ਬਣ ਜਾਂਦਾ। ਅਤੇ ਬ੍ਰਾਂਚ ਭਾਈ ਹਰ ਸੇ ਸ਼ਹਿਰ ਦੇ ਵਿੱਚ ਹੈਗੀ ਆਪਣੀ, ਹਰ ਸਿਟੀ ਦੇ ਵਿੱਚ।
ਕਿੰਨੀਆਂ ਕੁ ਬ੍ਰਾਂਚਾਂ ਜੀ ਇਹਦੀਆਂ? ਵਾਹ ਜੀ ਵਾਹ, ਬ੍ਰਾਂਡਡ ਹੈ, ਯਾਨੀ ਕਿ ਬ੍ਰਾਂਡਡ ਨਾਂ ਹੈ ਕੰਪਨੀ ਦਾ, ਬ੍ਰਾਂਡਡ ਹੈ ਯੂ ਐਸ ਦਾ ਬ੍ਰਾਂਡ।
ਹਾਂਜੀ, ਯੂ ਐਸ ਏ ਦਾ ਬ੍ਰਾਂਡ ਹੈ ਜੀ ਇਹ।
ਵਾਹ ਜੀ ਵਾਹ, ਇਹ ਯੂ ਐਸ ਏ ਤੋਂ ਸ਼ੁਰੂ ਹੋਇਆ ਤੇ ਨਕੋਦਰ ਚ ਲੈ ਆਂਦਾ ਤੁਸੀਂ, ਨਕੋਦਰ ਚ ਲੈ ਆਂਦਾ।
ਹਾਂਜੀ ਹਾਂਜੀ ਹਾਂਜੀ।
ਬੱਚਿਆਂ ਦੇ ਲਈ ਕੀ ਸਪੈਸ਼ਲਿਸਟ ਹੈ ਇੱਥੇ?
ਬੱਚਿਆਂ ਲਈ ਸਪੈਸ਼ਲ ਸੰਡੇ ਆ ਜੀ, ਆਈਸਕ੍ਰੀਮ ਹੈ ਜੀ।
ਹੋਰ ਸਟਿੱਕਾਂ ਵੀ ਹੈਗੀਆਂ?
ਹਾਂਜੀ, ਸਟਿੱਕਾਂ ਵੀ ਹੈਗੀਆਂ, ਰੋਲ ਕੇਕ ਵੀ ਹੈ ਜੀ।
ਸਟਿੱਕਾਂ ਵੀ ਕਿੰਨੀਆਂ ਕੁ ਵੈਰਾਈਟੀਆਂ ਹੋ ਜਾਂਦੀਆਂ ਤਕਰੀਬਨ
ਕੇ ਵਰਾਇਟੀ ਆਪਣੇ ਕੋਲ ਜੀ ਬੱਤੀ ਤਰ੍ਹਾਂ ਦੇ ਫਲੇਵਰ ਹੈ ਆਈਸਕ੍ਰੀਮ ਦੇ ਸ਼ੇ ਅਤੇ ਬੱਤੀ ਤਰ੍ਹਾਂ ਦੇ ਸ਼ੇਕ ਬਣ ਜਾਂਦੇ ਆਪਣੇ ਕੋਲ।
ਜੀ? ਭਾਜੀ ਰੇਟ ਤਾਂ ਕਹਿੰਦੇ ਆਈਸਕ੍ਰੀਮ ਤਾਂ ਜੀ ਐਸ ਟੀ ਛੁੱਟ ਹੋ ਗਈ ਆ, ਰੇਟ ਬਹੁਤ ਘਟ ਗਿਆ ਕਹਿੰਦਾ, ਰੇਟ ਬਹੁਤ ਘੱਟ।
ਰੇਟ ਭਾਈ, ਰੇਟ ਜੀ ਨਵੇਂ ਆ ਗਏ ਹੁਣ ਆਪਣੇ ਵੀ ਜੀ ਐਸ ਟੀ ਕੱਟ ਕੇ ਘੱਟ ਰੇਟ ਆ ਗਿਆ।
ਵਾਹ ਜੀ ਵਾਹ, ਰੇਟ ਕਹਿੰਦੇ ਨਵੇਂ ਆ ਗਏ ਆ ਜੀ, ਜੀ ਐਸ ਟੀ ਕੱਟ ਕੇ ਬਿਲਕੁਲ ਨਵੇਂ ਰੇਟ ਆ ਗਏ ਆ। ਬਹੁਤ ਹੀ ਵਧੀਆ ਫਸਟ ਕਲਾਸ ਆਈਸਕ੍ਰੀਮ ਖਾਣੀ ਤੁਸੀਂ, ਕੇਕ ਖਾਣੇ ਆ, ਜੀ ਐਸ ਟੀ ਘਟ ਗਈ ਆ ਜੀ। ਰੇਟ ਜਿਹੜਾ ਦੋ ਸੌ ਚਾਲੀ ਦਾ ਸੀ ਉਹ ਵੀ ਰੇਟ ਘਟ ਗਿਆ, ਤਿੰਨ ਸੌ ਚਾਲੀ ਵਾਲਾ ਉਹ ਵੀ ਘਟ ਗਿਆ, ਚਾਰ ਸੌ ਪੱਚੀ ਵਾਲਾ, ਸਾਰੇ ਰੇਟ ਘਟਾ ਦਿੱਤੇ ਸਾਰੇ।
ਹਾਂਜੀ ਹਾਂਜੀ, ਹਰ ਚੀਜ਼ ਦੇ ਘੱਟ ਗਏ ਰੇਟ।
ਵਾਹ ਜੀ ਵਾਹ, ਸਾਰੀ ਚੀਜ਼ਾਂ ਦੇ ਜੋ ਜੋ ਲਿਖਿਆ ਸਾਰੇ ਰੇਟ ਘਟ ਗਏ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਚੰਗੇ ਬਹੁਤ ਬਈ, ਜੀ ਐਸ ਟੀ ਘਟਣ ਦੇ ਨਾਲ ਰਹੇ ਸਾਰੇ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤਾਂ ਜੀ ਐਸ ਟੀ ਘਟ ਕੇ ਤੇ ਹੁਣ ਯਾਨੀ ਕਿ ਇਹ ਕਿੱਥੇ ਕਿੱਥੇ ਆਉਣਾ ਪਊਗਾ, ਇੱਕ ਵਾਰੀ ਫੇਰ ਸਾਨੂੰ ਦੱਸ ਦਿਓ
ਆਪਾਂ ਨੂੰ ਆਉਣਾ ਪੈਣਾ ਜੀ ਮੈਕੜੀ ਦੇ ਨੀਅਰ ਨਾਲ ਹੈਗਾ ਆਪਣਾ, ਮੈਕੜੀ ਵਾਲੀ ਜਿਹੜੀ ਮਾਰਕੀਟ ਆ, ਨੈਸ਼ਨਲ ਹਾਈਵੇ ਆ, Nakodar to ਮੋ ਮੋਗਾ ਰੋਡ।
ਜੀ। ਨੈਸ਼ਨਲ ਹਾਈਵੇ ਆ ਮੋਗਾ ਰੋਡ ਤੇ।
ਹਾਂਜੀ।
ਇਹ ਕੀ ਨਾਮ ਪੈ ਜਾਂਦਾ, ਇੱਕ ਨਾਮ ਹੀ ਦੱਸ ਦਿਓ ਮੈਨੂੰ।
ਇਹਦਾ ਹੈਗਾ ਬਾਸਕਿਨ ਰੋਬਿਨ ਜੀ।
ਬਾਸਕਿਨ ਰੋਬਿਨ।
ਹਾਂਜੀ
ਵਾਹ ਜੀ ਵਾਹ, ਬੜੇ ਖੁਸ਼ ਹੋ ਰਹੇ। ਸਾਨੂੰ ਦਿਖਾ ਲਓਗੇ ਕਿਹੜੇ ਕਿਹੜੇ ਕੀ ਕੀ ਆ ਇਹਦੇ ਵਿੱਚ ਤੁਹਾਡੇ ਕੋਲ?
ਹਾਂਜੀ ਹਾਂਜੀ।
ਹਾਂ, ਪਹਿਲੇ ਕੇਕ ਕਿਹੜਾ ਜੀ ਦਿਖਾਈਓ ਆਪਾਂ ਨੂੰ ਕੇਕ।
ਆ ਆਪਣੇ ਕੋਲ ਅਲੱਗ ਅਲੱਗ ਵਰਾਇਟੀ ਹੈ ਜੀ ਕੇਕ ਦੀ।
ਕੇਕ ਦਿਖਾ ਦਿਓ ਇੱਕ ਕੱਢ ਕੇ ਆਪਾਂ ਨੂੰ। ਵਾਹ ਜੀ ਵਾਹ। ਜੇ ਰੇਟ ਦੀ ਗੱਲ ਕਰ ਲਈਏ, ਰੇਟ
ਰੇਟ ਆਪਣੇ ਕੋਲ ਜੀ ਸੱਤ ਸੌ ਸਟਾਰਟਿੰਗ ਹੋ ਜਾਂਦੇ ਕੇਕ।
ਬਿਲਕੁਲ ਵੈਜ ਹੈ ਜੀ?
ਹਾਂਜੀ ਹਾਂਜੀ, ਪਿਓਰ ਵੈਜ ਹੈ ਜੀ, ਸੌ ਸੌ ਪਰਸੈਂਟ ਵੈਜ ਹੈ ਜੀ।
Pure veg ਹੈ। ਇਹ ਕਦ ਤੋਂ ਤਿਆਰ ਕਦ ਤੋਂ ਹੁੰਦਾ ਜੀ?
ਇਹ ਆਈਸਕ੍ਰੀਮ ਕੇਕ ਹੈ ਜੀ, ਇਹਦੇ ਵਿੱਚ ਸਾਰੀ ਆਈਸਕ੍ਰੀਮ ਹੈ ਜੀ ਇਹਦੇ ਵਿੱਚ।
ਆਈਸਕ੍ਰੀਮ ਕੇਕ ਬਰਥਡੇ ਤੇ ਆਪਾਂ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਭਾਜੀ, ਇੰਨਾ ਸਸਤਾ ਹੈ ਕੇਕ, ਆਈਸਕ੍ਰੀਮ ਵਾਲਾ ਕੇਕ ਸਿਰਫ ਸੱਤ ਸੌ ਰੁਪਏ ਦਾ। ਬਾਜ਼ਾਰ ਦੇ ਤਾਂ ਹਜ਼ਾਰ ਹਜ਼ਾਰ ਰੁਪਏ ਦੇ ਰੇਟ ਕੇਕ ਮਿਲਦੇ ਪਏ ਆ।
ਹਾਂਜੀ, ਇਹ ਯੂ ਐ ਹਾਂਜੀ, ਇਹ ਯੂ ਐਸ ਏ the firm ਹੈ ਜੀ। ਇਹ ਟੈਕਸ, ਹੁਣ ਟੈਕਸ ਵੀ ਘੱਟ ਗਿਆ, ਇਸ ਕਰਕੇ ਰੇਟ ਵੀ ਘੱਟ ਗਏ ਇਹਨਾਂ ਦੇ।
ਜੀ ਐਸ ਟੀ ਘਟ ਗਈ ਕਰਕੇ ਰੇਟ ਘਟਾਤੇ ਆ, ਯਾਨੀ ਕਿ ਪਹਿਲੇ ਹਜ਼ਾਰ ਰੁਪਏ ਦਾ, ਹੁਣ ਸੱਤ ਸੌ ਰੁਪਏ ਦਾ ਕਰਤਾ ਤੁਸੀਂ।
ਹਾਂਜੀ। ਹਾਂਜੀ।
ਹੁਣ ਸੱਤ ਸੌ ਰੁਪਏ ਦੇ ਵਿੱਚ ਕੇਕ ਲੈ ਸਕਦੇ ਆ ਆਪਾਂ।
ਹਾਂਜੀ ਹਾਂਜੀ।
ਵਾਹ ਜੀ ਵਾਹ, ਜਿਹੜਾ ਮਰਜ਼ੀ ਕੋਈ ਲੈ ਲਵੇ। ਜਿਹੜੇ ਉੱਪਰ ਪਏ ਆ, ਕਿਹੜਾ ਕਿਹੜਾ ਹੈ?
ਹਾਂਜੀ ਹਾਂਜੀ।
ਕਿਹੜਾ ਕਿਹੜਾ ਇਹ?
ਇਹ ਆਪਣੇ ਕੋਲ ਬਲੂਬੇਰੀ ਵੀ ਹੈ ਜੀ।
ਇਹ ਇਹ ਵੀ ਸੱਤ ਸੌ ਦਾ ਜੀ? ਇਹ ਵੀ ਸੱਤ ਸੌ ਦਾ।
ਹਾਂਜੀ, ਸਾਰੇ ਸੱਤ ਸੌ ਸਟਾਰਟਿੰਗ।
ਵਾਹ ਜੀ ਵਾਹ, ਸੱਤ ਸੌ ਦਾ।
ਹਾਂਜੀ।
ਇਹ ਹੋਰ ਜੀ, ਇਹ ਵੀ ਇਸ ਤੋਂ ਉੱਪਰ ਦੀ ਰੇਂਜ ਇੱਕ ਹੋਰ।
ਹੋਰ ਆਪਣੇ ਕੋਲ ਕਿਟਕੈਟ ਹੈ ਜੀ।
ਇਹਦੀ ਕੀ ਰੇਂਜ ਆ ਜੀ ਇਹ?
ਇਹ ਵੀ ਸੇਮ ਹੀ ਪ੍ਰਾਈਸ ਹੈ ਜੀ।
ਉਹ ਸੋਹਣੀ ਚਾਕਲੇਟ ਲੱਗੀ ਉੱਪਰ, ਵਾਹ ਜੀ ਵਾਹ, ਚਾਕਲੇਟ ਹੀ ਚਾਕਲੇਟ ਹੈ।
ਹਾਂਜੀ।
ਇਹ ਵੀ ਸੱਤ ਸੌ ਰੁਪਏ ਦਾ।
ਹਾਂਜੀ।
ਸੱਤ ਸੌ ਰੁਪਏ ਦਾ।
ਹਾਂਜੀ ਹਾਂਜੀ।
ਜੀਐਸਟੀ ਘਟ ਗਈ ਕਰਕੇ ਰੇਟ ਘਟਾਤੇ ਆਪਾਂ।
ਹਾਂ ਹਾਂਜੀ ਹਾਂਜੀ।
ਅੱਛਾ, ਜੇ ਆਪਾਂ ਆਈਸਕ੍ਰੀਮ ਦੀ ਗੱਲ ਕਰ ਲਈਏ, ਆਈਸਕ੍ਰੀਮ ਆਪਣੇ ਕੋਲ ਕਿਹੜੀ ਕਿਹੜੀ ਰੇਂਜ ਤੋਂ ਸ਼ੁਰੂ ਹੋ ਜਾਂਦੀ ਹੈ ਜੇ ਬੱਚੇ ਦੀ ਸਟਿੱਕ ਤੋਂ ਲੈ ਜਾਈਏ?
ਇਹ ਆਈਸਕ੍ਰੀਮ ਆਪਣੇ ਤੋਂ ਉੱਦਾਂ ਪੰਜਾਹ ਪਚਵੰਜਾ ਰੁਪਏ ਤੋਂ ਸਟਿਕ ਸਟਾਰਟ ਹੋ ਜਾਂਦੀ ਹੈ ਜੀ।
ਪੰਜਾਹ ਰੁਪਏ ਦਾ ਸਟਿਕਸ,
ਹਾਂਜੀ, ਅੱਸੀ ਰੁਪਏ ਤੋਂ ਸਕੂਪ ਸਟਾਰਟ ਹੋ ਜਾਂਦਾ ਆਪਣੇ ਕੋਲ।
ਅੱਸੀ ਰੁਪਏ ਦਾ ਹੋ। ਵਾਹ ਜੀ ਵਾਹ, ਵਾਹ ਵਾਹ।
ਹਾਂਜੀ।
ਉਹ ਜਿਹੜੀ ਪੰਜਾਹ ਰੁਪਏ ਸਟਿੱਕ ਆ, ਪੰਜਾਹ ਰੁਪਏ ਵਾਲੀ, ਉਹ ਵੀ ਦਿਖਾ ਦਿਓ ਇੱਕ ਵਾਰੀ।
ਇੱਕ ਮਿੰਟ, ਆਹ ਦੇਖੋ ਜੀ।
ਵਾਹ ਜੀ ਵਾਹ, ਇਹ ਕਿੱਥੇ ਦੀ ਕੰਪਨੀ ਹੈ, ਕਿੱਥੇ ਦੀ ਬਣਿਆ ਜੀ?
ਇਹ ਯੂ ਐਸ ਏ ਦਾ ਬ੍ਰਾਂਡ ਹੈ ਜੀ।
ਯੂ ਐਸ ਏ ਦਾ ਬ੍ਰਾਂਡ ਆ। ਇਹ ਕਿੰਨੇ ਤੋਂ ਕਿੱਥੋਂ ਸ਼ੁਰੂ ਹੋ ਜਾਂਦੀ?
ਹਾਂਜੀ। ਹਾਂਜੀ।
ਕਿੱਥੋਂ ਸ਼ੁਰੂ ਹੋ ਜਾਂਦਾ ਰੇਟ ਇਹਦਾ ਜੀ?
ਇਹਦਾ ਜੀ ਪੰਜਾਹ ਪਚਵੰਜਾ ਰੁਪਏ ਤੋਂ ਰੇਟ ਸ਼ੁਰੂ ਹੋ ਜਾਂਦੇ।
ਪੰਜਾਹ ਪਚਵੰਜਾ ਰੁਪਏ ਤੋਂ।
ਹਾਂਜੀ।
ਤੇ ਆਈਸਕ੍ਰੀਮ ਕਿੱਥੇ ਤੱਕ ਚੱਲ ਜਾਂਦੀ ਹੈ? ਵੱਧ ਤੋਂ ਵੱਧ ਰੇਟ ਕਰੀਏ ਤਾਂ ਆਪਾਂ ਜੇ ਗੱਲ।
ਵੱਧ ਤੋਂ ਵੱਧ ਜੀ ਇੱਕ ਸੌ ਪੱਚੀ ਰੁਪਏ ਦਾ ਸਕੂਪ ਹੈ ਜੀ ਇੱਕ ਸਿੰਗਲ।
ਵਾਹ, ਬੜਾ ਵਧੀਆ ਹੁੰਦਾ। ਪਾਈਨਐਪਲ ਵੀ ਹੈਗਾ ਆਪਣੇ ਕੋਲ?
ਹਾਂਜੀ, ਉਹ ਵੀ ਅਵੇਲੇਬਲ ਹੈ ਜੀ।
ਪਾਈਨਐਪਲ ਵੀ ਦਿਖਾ ਦਿਓ ਜਰਾ। ਪਾਈਨਐਪਲ ਕਈ ਬੱਚੇ ਬੜੇ ਸ਼ੌਂਕ ਦੇ ਨਾਲ ਖਾਂਦੇ ਆ। ਮੇਰੇ ਵੀ ਮੂੰਹ 'ਚ ਹੁਣੇ ਪਾਣੀ ਆ ਗਿਆ ਪਾਈਨਐਪਲ ਦਾ ਨਾਂ ਸੁਣ ਕੇ। ਆਏ ਹਾਏ ਹਾਏ, ਓਰੀਜਨਲ ਪਾਈਨਐਪਲ, ਬਿਲਕੁਲ ਓਰੀਜਨਲ।
ਹਾਂਜੀ।
ਵਾਹ ਜੀ ਵਾਹ, ਕਿਆ ਹੀ ਬਾਤ ਆ।
ਹਾਂਜੀ।
ਹਾਏ ਹਾਏ ਹਾਏ, ਆ ਥੱਲੇ ਇਹ ਰੱਖੋ ਜੀ ਇਹਨੂੰ ਵਿੱਚ। ਹਾਂ, ਆ ਥੱਲੇ ਉਹ ਦਿਖਾਈਓ ਯਾਰ ਕੱਢ ਕੇ, ਕੋਈ ਨਾ ਕੋਈ ਕੋਈ ਵੀ ਦਿਖਾਓ ਯਾਰ। ਹਾਂ, ਕੋਈ ਵੀ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਹੀ ਨਹੀਂ। ਵਾਹ ਜੀ ਵਾਹ, ਇਹਨੂੰ ਕੀ ਕਹਿੰਦੇ ਜੀ?
ਇਹ ਆਪਣੇ ਰੋਲ ਕੇਕ ਹੈ ਜੀ।
ਰੋਲ ਕੇਕ, ਵਾਹ ਜੀ ਵਾਹ।
ਹਾਂਜੀ।
ਇਹ ਇਹਨਾਂ ਤੇ ਵੀ ਸਸਤੇ ਕੀਤੇ ਰੇਟ ਘਟਾਏ ਆ।
ਹਾਂਜੀ ਹਾਂਜੀ, ਹਰ ਇੱਕ ਤੇ ਚੀਜ਼ 'ਤੇ ਘਟਿਆ ਜੀ।
ਹਰ ਇੱਕ ਚੀਜ਼ ਤੇ ਰੇਟ ਘਟਿਆ ਜੀ।
ਹਾਂਜੀ।
ਵਾਹ ਜੀ ਵਾਹ। ਤੇ ਜੀ ਵਾਹ ਜੀ ਵਾਹ, ਇਹ ਕਿਹੜਾ ਜੀ?
ਪੈਕ ਹੁੰਦੇ ਆ ਜੀ। ਇਹ ਕੁੱਕੀ ਐਂਡ ਕਰੀਮ ਹੈ ਜੀ, ਆ ਹੇਜ਼ਲਨਟ ਆ।
ਜੀ ਵਾਹ ਜੀ ਵਾਹ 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 ਵਾਹ, ਵੈਰੀ ਗੁੱਡ।
ਹਾਂਜੀ।
ਇਸ ਤੋਂ ਇਲਾਵਾ ਕੁਝ ਸਟਿੱਕ ਹੈ? ਇਹ ਸਟਿੱਕਾਂ ਆ ਯਾਰ, ਆ ਅਲੱਗ-ਅਲੱਗ ਫਲੇਵਰ।
ਸਟਿੱਕਾਂ ਵੀ ਹੈ ਆਪਣੇ ਕੋਲ ਅਲੱਗ ਅਲੱਗ ਜੀ।
ਕਿਹੜਾ ਕਿਹੜਾ ਫਲੇਵਰ ਹੈ ਜੀ?
ਹਾਂਜੀ। ਮੈਂਗੋ ਮਾਨੀਆ, almond and caramel, vanilla and chocolate.
ਹਾਂ, ਵਾਹ ਜੀ ਵਾਹ, ਸਾਰੇ ਇਹ ਫਲੇਵਰ ਤੁਹਾਡੇ ਕੋਲ ਮਿਲਣਗੇ।
ਹਾਂਜੀ।
ਯੂ ਐਸ ਏ ਦੇ ਫਲੇਵਰ ਮਿਲਣਗੇ ਜੀ ਬੱਚਿਆਂ ਦੇ। ਯੂ ਐਸ ਏ the firm ਹੈ ਬੱਚਿਆਂ ਦੇ। ਇਸ ਤੋਂ ਇਲਾਵਾ ਕੀ ਦਿਖਾਓਗੇ ਜੀ? ਆਈਸਕ੍ਰੀਮ ਹੋਰ ਕਿਹੜੀ ਕਿਹੜੀ ਹੈ ਆਪਾਂ ਕੋਲ?
ਆਪਣੇ ਕੋਲ
ਆ ਜਾਓ ਅੰਦਰ ਆ ਜਾਓ। ਇੱਕ ਮੈਂ ਦਿਖਾ ਦਿਆਂ ਤੁਹਾਨੂੰ, ਸਾਫ ਸਫਾਈ ਦੇਖੋ ਅੰਦਰ, ਬਿਲਕੁਲ ਨੀਟ ਐਂਡ ਕਲੀਨ, ਬਿਲਕੁਲ ਸਾਫ ਸਫਾਈ ਆ।
ਕੋਈ ਕਿਤੇ ਕੋਈ ਕਿਸੇ ਤਰ੍ਹਾਂ ਦਾ ਮੈਂ ਇਹਨਾਂ ਦਾ ਬਿਲਕੁਲ ਸਾਫ ਸਫਾਈ ਲਿਆਈ ਆ। ਦਿਖਾ ਦਿਓ ਜੀ ਸਾਰਾ ਚੰਗੀ ਤਰ੍ਹਾਂ, ਅੰਦਰ ਤੱਕ ਕੈਮਰਾ ਮਾਰ ਕੇ ਦਿਖਾ ਦਿਓ ਸਾਫ ਸਫਾਈ ਦਾ। ਹਾਂ, ਹੁਣ ਦੱਸੋ ਜੀ ਕੀ ਕੀ ਆ, ਕਿਹੜੀ ਕਿਹੜੀ ਆਈਸਕ੍ਰੀਮ ਆਪਣੇ ਕੋਲ, ਇਹਦੇ ਵਿੱਚ ਕਿਹੜੀ ਕਿਹੜੀ ਕਹਿੰਦੇ ਜੀ? ਇਹ ਇਦਾਂ ਦੱਸ ਦਿਓ, ਇੱਕ ਸਾਈਡ ਤੋਂ ਸ਼ੁਰੂ ਹੋਇਓ।
ਆਪਣੇ ਕੋਲ ਇਹ ਸਾਰੇ
ਹਾਂ,
ਇਹ ਆਪਣੇ ਕੋਲ ਇਕੱਤੀ ਤਰ੍ਹਾਂ ਦੇ ਫਲੇਵਰ ਆ ਜੀ।
ਇਕੱਤੀ ਤਰ੍ਹਾਂ ਦੇ ਫਲੇਵਰ ਆ, ਇਕੱਤੀ, ਵਾਹ ਜੀ ਵਾਹ, ਇਕੱਤੀ ਤਰ੍ਹਾਂ ਦੇ ਫਲੇਵਰ ਆ।
ਹਾਂਜੀ ਹਾਂਜੀ
ਜੇ ਗਿਣ ਗਿਣ ਕੇ ਦੱਸੀਏ, ਗਿਣ ਕੇ ਵੈਸੇ ਕੱਲੀ ਕੱਲੀ ਦਾ ਨਾਂ ਪਤਾ ਆਪਾਂ ਨੂੰ। ਹਾਂ, ਦੱਸੋ ਜੀ ਕਿਹੜਾ ਕਿਹੜਾ ਦੱਸੋ ਫਿਰ ਜਰਾ।
ਹਾਂਜੀ ਹਾਂਜੀ ਸਾਰਿਆਂ ਦੇ ਪਤੇ। ਆਪਣੇ ਕੋਲ ਬਲੈਕ ਕਰੰਟ ਆ ਜੀ, ਆ ਮਿੰਟ ਵਾਲੀ ਹੈ ਜੀ, ਅਤੇ ਆਹ ਚੋਕਲੇਟ ਆਲਮੰਡ ਆ, ਅਤੇ ਆਹ ਆਪਣੇ ਕੋਲ ਸ਼ੂਟਿੰਗ ਸਟਾਰ ਹੈ ਜੀ, ਉਹ ਬਨਾਨਾ ਐਂਡ ਸਟ੍ਰਾਬੇਰੀ ਆ, ਆਹ ਗੋਲਡ ਮੈਡਲ ਰੀਬਨ ਆ ਜੀ, ਆਹ ਥ੍ਰੀ ਈਅਰ ਚੋਕਲੇਟ ਆ ਜੀ, ਆਹ ਸਪਲਿਚ ਸਪਲਾਜ ਹੈ ਜੀ, ਆਹ ਬਲੂਬੇਰੀ ਵਾਲੀ ਹੈ ਜੀ, ਉਹ ਡੱਚ ਚੋਕਲੇਟ ਹੈ ਜੀ, ਆਹ ਬਵੇਰੀਅਨ, ਅਤੇ ਆਹ ਆਪਣੇ ਕੋਲ ਆ ਗਈ ਬਟਰ ਸਕੋਚ, ਆਹ ਬੈਲਜੀਅਮ ਬਲੈਸ, ਕਾਟਨ ਕੈਂਡੀ ਔਰ Mississippi mud, lotus Biscoff, Alphonso mango, ਅਤੇ ਆਪਣੇ ਕੋਲ ਆ ਗਈ ਜੀ vanilla, strawberry, Maryberry strawberry, fruit overload ਅਤੇ mango and cream, cotton candy burst, blueberry cheese cake ਔਰ ਹੇਜ਼ਲਨਟ।
ਵਾਹ ਜੀ ਵਾਹ, ਗਿਣ ਦਿੱਤੇ ਇਕੱਤੀ ਫਲੇਵਰ ਤੁਸੀਂ ਪੂਰੇ ਹੈ, ਇਕੱਤੀ ਦੇ ਇਕੱਤੀ ਗਿਣ ਦਿੱਤੇ ਆ।
ਜੀ ਹਾਂਜੀ ਹਾਂਜੀ।
ਇਹ ਲੈਣ ਲਈ ਕਿੱਥੇ ਆਣਾ ਪੈਣਾ ਆਪਾਂ ਨੂੰ?
ਆਪਾਂ ਨੂੰ ਆਉਣਾ ਪੈਣਾ ਜੀ ਮੈਕਡੀ ਦੇ ਨੀਅਰ ਬਾਸਕਿਨ ਰੋਬਿਨ,
ਮੈਕਡੀ ਦੇ ਨੀਅਰ ਹਾਈਵੇ ਦੇ ਉੱਤੇ ਕਿੱਥੇ ਆਉਣਾ ਪੈਣਾ?
Baskin Robbins.
Baskin Robbins. ਇਸ
ਹੋਰ ਆਪਣੇ ਕੋਲ ਸੰਡੇ ਆ ਜੀ, ਇੱਦਾਂ ਬਣਦੇ ਕਸਟਮਰ।
ਜੀ, ਉਹਦੇ ਚ ਕੀ ਆ ਜਾਂਦਾ ਜੀ?
ਹਾਂਜੀ, ਸੰਡੇ ਦਾ ਆਹ ਬਣ ਜਾਂਦੇ ਆ, ਦੇਖੋ ਇਹਦਾ ਕੱਪ ਆ, ਇਹਦੇ ਵਿੱਚ ਆ ਨਿਆਣੇ ਸਪੈਸ਼ਲ ਖਾਂਦੇ ਆ ਬਣਾ ਕੇ।
ਹਾਂ ਜੀ, ਆਏ ਹਾਏ, ਬੱਚਿਆਂ ਦੀ ਸਪੈਸ਼ਲਿਸਟ ਆ ਇਹ।
ਹਾਂਜੀ,
ਵਾਹ ਜੀ ਵਾਹ, ਇੱਕ ਵਾਹ ਜੀ ਵਾਹ, ਇੱਕ ਬਣਾ ਕੇ ਬਣਾ ਇੱਧਰ ਸਾਹਮਣੇ ਦੇਖ, ਬਣਾ ਕੇ ਦਿਖਾਉਂਗੇ ਸਾਨੂੰ?
ਆਹ ਦੇਖੋ ਜੀ। ਹਾਂਜੀ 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 ਹਾਂਜੀ
ਇਹ ਬੱਚਿਆਂ ਦੀ ਆ। ਆ ਨਕੋਦਰ ਸ਼ਹਿਰ ਦੇ ਬੱਚਿਆਂ ਦੀ ਆਈਟਮ ਆ, ਬੱਚਿਆਂ ਦੀ ਆਈਟਮ ਬਣਵਾ ਕੇ ਦਿਖਾਉਂਦੇ ਤੁਹਾਨੂੰ ਕਿੱਦਾਂ ਬਣਦੀ ਆ। ਹਾਂ ਸਰ, ਦਿਖਾਓਗੇ ਬਣਾ ਕੇ ਜੀ?
ਹਾਂਜੀ ਹਾਂਜੀ ਜ਼ਰੂਰ ਜੀ।
ਜ਼ਰੂਰ ਦਿਖਾ ਕੇ ਜੀ, ਆਪਾਂ ਫਿਰ ਦੇਖੀਏ
ਇਹ ਸਪੈਸ਼ਲ ਨਿਆਣੇ ਤਾਂ ਬਣਾ ਕੇ ਖਾਂਦੇ ਆ ਜੀ ਆਪਣੇ ਕੋਲ।
ਕਿਸ ਤਰ੍ਹਾਂ ਜੀ। ਐ ਬਿਲਕੁਲ ਸਿੱਧੇ ਖੜੇ ਹੋ, ਹਾਂ, ਵਾਹ ਜੀ ਵਾਹ, ਲਾਗੇ ਕਰਕੇ ਦਿਖਾ ਦਿਓ ਜਰਾ ਕੈਮਰੇ ਦੇ। ਵਾਹ ਜੀ ਵਾਹ, ਇਹ ਬੱਚੇ ਸਪੈਸ਼ਲ ਖਾਂਦੇ ਆ। ਇਹ ਚੀਜ਼ ਬਣਦੀ ਕਿ ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਬਣ ਜਾਂਦੀਆਂ ਬੱਚਿਆਂ ਦੇ ਲਈ ਸਪੈਸ਼ਲ?
ਹਾਂਜੀ ਹਾਂਜੀ। ਹੋਰ ਵੀ ਬਹੁਤ ਤਰ੍ਹਾਂ ਦੇ ਬਣ ਜਾਂਦੇ ਜੀ ਸੰਡੇ। ਹਾਂਜੀ, ਵੈਫਲ ਸੰਡੇ ਵੀ ਹੁੰਦੇ ਆ, ਕਰੋਸੈਂਟ ਸੰਡੇ ਵੀ ਬਣਦੇ ਆ ਜੀ, ਚੋਕੋ ਲਾਵਾ ਸੰਡੇ ਬਣ ਜਾਂਦੇ।
ਵਾਹ ਜੀ ਵਾਹ। ਅੱਛਾ ਜੀ, ਅੱਛਾ ਅੱਛਾ।
ਹਾਂਜੀ,
ਇਸ ਤੋਂ ਇਲਾਵਾ ਜੇ ਸ਼ੇਕਾਂ ਦੀ ਗੱਲ ਕਰੀਏ, ਸ਼ੇਕ ਵੀ ਆ ਜਾਂਦੇ ਆਪਣੇ ਕੋਲ?
ਸ਼ੇਕ ਵੀ ਆਪਣੇ ਤੋਂ ਜੀ ਬੱਤੀ ਤਰ੍ਹਾਂ ਦੇ ਫਲੇਵਰ ਦੇ ਸ਼ੇਕ ਵੀ ਹੁੰਦੇ ਆ ਜੀ।
ਤੁਸੀਂ ਮੈਨੂੰ ਥਕਾ ਦੇਣਾ, ਇਕੱਤੀ ਆਈਸਕ੍ਰੀਮਾਂ ਬਣਾਤੀਆਂ, ਹੁਣ ਇਕੱਤੀ ਫਲੇਵਰ ਸ਼ੇਕ ਦੇ ਆ, ਉਹ ਵੀ ਯਾਦ ਆ ਤੁਹਾਨੂੰ?
ਹਾਂਜੀ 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 ਹਾਂਜੀ।
ਯਾਦ ਆ ਕਿਹੜੇ ਕਿਹੜੇ ਆ ਦੱਸ ਦਿਓ।
ਆ ਜਿੰਨੇ ਆਪਣੇ ਕੋਲ ਹੈਗੇ ਇਹਦੇ ਇਹਦੇ ਫਲੇਵਰ ਸ਼ੇਕ ਬਣ ਜਾਂਦੇ ਜੀ, ਬੱਤੀ ਫਲੇਵਰ।
ਇਹਦੇ ਸਾਰਿਆਂ ਦੇ ਸ਼ੇਕ ਵੀ ਬਣ ਜਾਣਗੇ, ਜੇ ਸ਼ੇਕ ਵੀ ਪੀਣਾ ਹੋ ਤਾਂ ਸ਼ੇਕ ਵੀ ਪੀ ਸਕਦੇ ਆ ਬੱਚੇ, ਕਿਉਂਕਿ ਸ਼ੇਕ ਦਾ ਜ਼ਿਆਦਾ ਪਸੰਦ ਕਰਦੇ ਆ ਨਾ।
ਹਾਂਜੀ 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 ਜ਼ਰੂਰ। ਹਾਂਜੀ ਹਾਂਜੀ।
ਇੱਕ ਬਹੁਤ ਵਧੀਆ ਤੁਸੀਂ ਆਈਟਮ ਦਿਖਾਈ ਆ। ਇਸ ਤੋਂ ਇਲਾਵਾ ਹੋਰ ਵੀ ਕੁਝ ਹੁੰਦਾ ਜੀ ਆਪਣੇ ਕੋਲ?
ਹੋਰ ਆਪਣੇ ਕੋਲ ਵੈਫਲ ਆਪਣਾ ਸਪੈਸ਼ਲ ਆਪ ਤਿਆਰ ਕਰੀਦੀ ਆ।
ਆਏ ਹਾਏ, ਇਹ ਵੀ ਦਿਖਾ ਦਿਓ ਜੀ।
ਵਾਹ ਜੀ ਵਾਹ, ਆਏ ਹਾਏ ਹਾਏ।
ਇਹ ਸਪੈਸ਼ਲ ਆਪ ਤਿਆਰ ਕਰੀਦੀ ਰੋਜ਼।
ਇਹ ਸਪੈਸ਼ਲ ਦਿੱਲੀ ਫਰੈਸ਼ ਆਪ ਤਿਆਰ ਕਰਦੇ ਹੋ?
ਹਾਂਜੀ। ਹਾਂਜੀ, ਡੇਲੀ ਫਰੈਸ਼।
ਬਣਿਆ ਬਣਾਇਆ ਨਹੀਂ ਕੁਝ ਵੀ, ਆਪ ਰੈਡੀ ਕਰਦੇ ਹੋ?
ਨਹੀਂ ਨਹੀਂ, ਆਪ ਰੈਡੀ ਕਰਦੇ ਜੀ। ਹਾਂਜੀ, ਆ ਮਸ਼ੀਨ ਆ ਸਪੈਸ਼ਲ ਆਪਣੇ ਕੋਲ ਬਾਸਕਿਨ ਰੋਬਿਨ ਦੀ।
ਵਾਹ। ਅੱਛਾ ਅੱਛਾ ਅੱਛਾ, ਇਹ ਮਸ਼ੀਨ ਆ ਜੀ ਸਪੈਸ਼ਲ ਬਾਸਕਿਨ ਰੋਬਿਨਸ।
ਹਾਂਜੀ।
ਵਾਹ ਜੀ ਵਾਹ, ਇਹ ਆਪਣੀ ਯਾਨੀ ਕੰਪਨੀ ਦਾ ਹੀ ਆ ਸਾਰਾ ਹੈ, ਕੰਪਨੀ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਨਕੋਦਰ ਵਾਸੀਆਂ ਨੂੰ, ਜੇ ਕਿੱਥੇ ਆਉਣਾ ਪਏਗਾ ਇੱਕ ਵਾਰੀ ਫੇਰ ਦੱਸ ਦਿਓ ਇੱਕ ਵਾਰੀ।
ਆਪਾਂ ਨੂੰ ਆਉਣਾ ਪੈਣਾ ਜੀ ਮੈਕਡੀ ਦੇ ਨੀਅਰ, ਮੈਕਡੀ ਵਾਲੀ ਮਾਰਕੀਟ ਦੇ ਵਿੱਚ ਬਾਸਕਿਨ ਰੋਬਿਨ।
ਹੈ ਬਾਸਕਿਨ ਰੋਬਨ।
ਹਾਂਜੀ।
ਔਰ ਤੁਹਾਡਾ ਇੱਕ ਤੁਸੀਂ ਇੱਥੇ ਸਟੋਰ ਮੈਨੇਜਰ ਕੀ ਆ?
ਹਾਂਜੀ, ਸਟੋਰ ਮੈਨੇਜਰ ਹੈ ਜੀ।
ਸਟੋਰ ਮੈਨੇਜਰ ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਂ ਹੈਰੀ ਸਰ।
ਹੈਰੀ ਹੈ ਜੀ।
ਹਾਂਜੀ।
ਫੋਨ ਨੰਬਰ ਕੀ ਹੈ ਜੀ ਤੁਹਾਡਾ?
ਫੋਨ ਨੰਬਰ ਅਠਾਸੀ ਸੱਤ ਤੇਈ ਅਠੱਤਰ ਸੱਤ ਪਚਾਨਵੇਂ।
ਕੀ ਕਹਿਣਾ ਚਾਹੋਗੇ ਨਕੋਦਰ ਸ਼ਹਿਰ ਨੂੰ, ਨਕੋਦਰ ਦੇ ਬੱਚਿਆਂ ਨੂੰ?
ਸਭ ਵੱਧ ਤੋਂ ਵੱਧ ਵਿਜ਼ਿਟ ਕਰੋ। ਹਾਂਜੀ, ਬ ਅਲੱਗ ਅਲੱਗ ਫਲੇਵਰ ਖਾਓ।
ਇੱਥੇ ਆਓ, ਹਾਂ, ਔਰ ਇੱਥੇ ਆਓ, ਇੰਜੋਏ ਕਰੋ।
ਹਾਂਜੀ, ਇੰਜੋਏ ਕਰੋ ਬਸ। ਹਾਂਜੀ।
ਸੰਡੇ ਦਾ ਦਿਨ ਆ, ਸੰਡੇ ਨੂੰ ਆਏ ਸੀ ਸੰਡੇ ਕੱਪ ਦਾ ਟੇਸਟ ਕਰਨ। ਆਈਸਕ੍ਰੀਮ ਆ, ਵਾਹ ਜੀ ਵਾਹ, ਯੂ ਐਸ ਏ ਦਾ ਬ੍ਰਾਂਡ ਆ ਜੀ, U S A the brand. Taste ਕਰਕੇ ਦੱਸਾਂਗੇ ਤੁਹਾਨੂੰ। ਦੇਖਣ ਨੂੰ ਬਹੁਤ ਪਿਆਰਾ ਆ, ਖਾਣ ਨੂੰ ਵੀ ਬਹੁਤ ਪਿਆਰਾ ਹੋਏਗਾ। ਵਾਹ ਜੀ ਵਾਹ, ਆਏ ਹਾਏ ਹਾਏ, ਕਿਆ ਹੀ ਬਾਤ ਆ। ਵਾਹ ਜੀ ਵਾਹ, ਬਹੁਤ ਟੇਸਟ ਵਧੀਆ। ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਮਿਸਟਰ ਆਸ਼ੀਸ਼ ਧੀਰ ਜੀ।
ਅੱਜ ਆਏ ਹੋ ਇੱਥੇ ਕੇਕ ਤੇ ਆਈਸਕ੍ਰੀਮ ਦੀ ਆਵਾਜ਼, ਕਿੱਦਾਂ ਦਾ ਇਹਨਾਂ ਦਾ ਟੇਸਟ?
ਹਾਂਜੀ ਸਰ। ਮੈਂ ਐਕਚੁਅਲੀ ਆਇਆ ਸੀ, ਪਹਿਲਾਂ ਵੀ ਆਇਆ ਸੀ, ਕੇਕ ਇਹਨਾਂ ਕੋਲ ਲੈ ਗਿਆ ਸੀਗਾ। ਕੇਕ ਇਹਨਾਂ ਦਾ ਵੈਰੀ ਗੁੱਡ ਆ ਅਤੇ ਟੇਸਟ ਵੀ ਵਧੀਆ ਵਾ ਐਂਡ ਵਿਦਆਊਟ ਯਾਨੀ ਕਿ ਇਹ ਮੈਦਾ ਕੇਕ ਦਿੰਦੇ ਆ ਅਤੇ ਵਿਦਆਊਟ ਐਗ ਆ। ਟੇਸਟ ਵੀ ਬਹੁਤ ਵਧੀਆ ਇਹਨਾਂ ਦਾ।
ਵਧੀਆ
ਹਾਂ, ਅਤੇ ਜਿਹੜਾ ਪ੍ਰਾਈਜ਼ ਵੀ ਆ ਜੈਨੂਅਲ ਆ ਵੈਸੇ।
ਜੀ।
ਹਾਂ, ਪਹਿਲੇ ਆ ਚੁੱਕਾ ਮੈਂ, ਹੁਣ ਸੈਕਿੰਡ ਵਾਰ ਆਇਆ।
ਤੁਸੀਂ ਪਹਿਲੇ ਆ ਚੁੱਕੇ ਹੋ ਇੱਥੇ,
ਹਾਂ, ਹਾਂਜੀ ਹਾਂਜੀ ਦੁਬਾਰਾ।
ਦੁਬਾਰਾ ਆਏ ਹੋ, ਕੀ ਕਹਿਣਾ ਚਾਹੋਗੇ ਨਕੋਦਰ ਵਾਸੀਆਂ ਨੂੰ?
ਨਕੋਦਰ ਨਿਵਾਸੀਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਜੀ, ਇੱਦਾਂ ਦੀ ਦਾ ਫਰੈਂਚਾਈਜ਼ ਆ ਰਹੀ ਆ nakodar nakodar ਸ਼ਹਿਰ ਮਤਲਬ ਤਰੱਕੀਆਂ ਦੇ ਵਿੱਚ ਆ ਜੀ। ਬਸ ਜੀ।
ਬਾਸਕਿਨ ਰੋਬਿਨਸ ਦੇ ਅੰਦਰ ਜਿੱਥੇ ਅਲੱਗ-ਅਲੱਗ ਵੈਰਾਈਟੀ ਆ, ਮੈਕਡੋਨਲਡ ਦੇ ਬਿਲਕੁਲ ਸਾਹਮਣੇ ਅੰਦਰ ਮਾਰਕੀਟ ਦੇ ਵਿੱਚ ਇਹਨਾਂ ਦੀ ਨਵੀਂ ਹਾਲੇ ਓਪਨਿੰਗ ਹੋਈ ਆ। ਇੱਕ ਮੈਂ ਗੱਲ ਦੱਸਦੀ ਆ ਤੁਹਾਨੂੰ, ਸਾਰਾ ਯੂ ਐਸ ਏ ਦਾ ਬ੍ਰਾਂਡ ਆ, ਯੂ ਐਸ ਏ ਦਾ ਬ੍ਰਾਂਡ ਆ, ਜੀ ਐਸ ਟੀ ਘੱਟ ਕੇ ਰੇਟ ਲੱਗ ਗਏ ਆ। ਅਲੱਗ-ਅਲੱਗ ਤਰ੍ਹਾਂ ਦੀ ਆਈਸਕ੍ਰੀਮ ਆ, ਸਟਿਕਸ ਆ, ਸ਼ੇਕ ਆ। ਖਾਣ ਦੇ ਲਈ ਕਿੱਥੇ ਆਉਣਾ ਪਏਗਾ ਤੁਹਾਨੂੰ? ਹਾਈਵੇ ਤੇ ਨਕੋਦਰ ਮੋਗਾ ਰੋਡ ਹਾਈਵੇ ਤੇ ਮੈਕਡੀ ਦੇ ਕੋਲ। ਕਿੱਥੇ ਆਉਣਾ ਪਏਗਾ? ਬਾਸਕਿਨ ਰੋਬਿਨਸ। ਜਲਦੀ ਤੋਂ ਜਲਦੀ ਪਹੁੰਚੋ, ਆਪ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਜਲਦੀ ਜਲਦੀ ਆਓ। ਜੀ ਐਸ ਟੀ ਦੇ ਰੇਟ ਬਹੁਤ ਘੱਟ ਗਏ ਇੱਥੇ।